ਪੁਆਇੰਟ ਜਦੋਂ ਨਿਕਲ ਕੇ ਆਉਂਦਾ ਹੈਗਾ ਆ, ਉਹ ਹੈਗਾ ਪਾਖੰਡ। ਜਿੱਥੇ ਸਭ ਤੋਂ ਵੱਧ ਪਾਖੰਡ ਵਾ, ਲੋਕ ਉੱਧਰ ਨੂੰ ਜਾਣਗੇ ਔਰ ਉੱਥੇ ਲੋਕ ਜਿੱਥੇ ਉਹਨਾਂ ਨੂੰ ਕੁਛ ਨਾ ਕੁਛ ਜਿਹੜਾ ਹੈਗੀ ਰਾਹਤ ਜਿੱਥੇ ਮਿਲਦੀ ਹੋਊਗੀ ਉਹਨਾਂ ਨੂੰ, ਜਿਹੜਾ ਇੱਕ ਤਾਂ ਮਾਨਸਿਕ ਤੌਰ ਤੇ ਉਹਨਾਂ ਨੂੰ ਲੱਗਦਾ ਇੱਕ ਵਿਸ਼ਵਾਸ ਉਹਨਾਂ 'ਤੇ ਦਿਮਾਗ ਵਿੱਚ ਬਣਾ ਦਿੱਤਾ ਜਾਂਦਾ ਹੈਗਾ ਆ ਕਿ ਆਹ ਫਲਾਨਾ ਕੰਮ ਕਰਨ ਦੇ ਨਾਲ ਤੁਹਾਡਾ ਭਲਾ ਹੋਣਾ ਹੈਗਾ। ਉਸ ਤੋਂ ਬਾਅਦ ਵਿੱਚ ਫਾਈਨੈਂਸ਼ੀਅਲ ਤੌਰ 'ਤੇ ਵੀ ਉਹਨਾਂ ਨੂੰ ਸੈੱਟ ਕੀਤਾ ਜਾ ਰਿਹਾ ਹੈਗਾ, ਕਿਉਂਕਿ ਲੋਕਾਂ ਨੂੰ ਜਦੋਂ ਤੁਸੀਂ ਫਾਈਨੈਂਸ਼ੀਅਲ ਤੌਰ 'ਤੇ ਸੈੱਟ ਕਰੋਗੇ, ਜਿੱਦਾਂ ਆਪਾਂ ਈਸਾਈਆਂ ਦੀ ਗੱਲ ਕਰਦੇ ਹੈਗੇ ਆ, ਈਸਾਈਆਂ ਦੇ ਸਕੂਲ ਅਤੇ ਹੋਸਪਿਟਲ ਵੱਧ ਰਹੇ ਹੈਗੇ ਪੰਜਾਬ ਦੇ ਵਿੱਚ, ਔਰ ਜਿਹੜਾ ਈਸਾਈ ਬਣਦਾ ਹੈਗਾ ਉਹਨਾਂ ਦੇ ਬੱਚਿਆਂ ਦੀ ਫੀਸ ਕਿ ਜਿਹੜੇ ਨਹੀਂ ਦੇ ਸਕਦੇ ਉਹਨਾਂ ਦੀ ਫੀਸ ਜਿਹੜੀ ਹੈਗੀ ਆ ਉਹ ਉਹਨਾਂ ਦੀ ਜਿਹੜੀਆਂ ਕਮਿਊਨਿਟੀਆਂ ਹੈਗੀਆਂ, ਜਿਹੜੇ ਉਹਨਾਂ ਦੇ ਬਣੇ ਹੈਗੇ ਆ, ਜਿਹੜੇ ਉਹਨਾਂ ਦੀ ਕਮੇਟੀਆਂ ਬਣੀਆਂ ਹੈਗੀਆਂ ਆ ਕਹਿ ਲਓ, ਜਾਂ ਉਹ ਚੱਕਦੀਆਂ ਹੈਗੀਆਂ ਆ। ਔਰ ਉਹਨਾਂ ਨੂੰ ਫਾਈਨੈਂਸ਼ੀਅਲ ਤੌਰ 'ਤੇ ਉਹਨਾਂ ਦੇ ਜਦੋਂ ਕੋਈ ਕਿਸੇ ਦਾ ਇਲਾਜ ਨਹੀਂ ਹੁੰਦਾ, ਉਹ ਇਲਾਜ ਵੀ ਉੱਥੇ ਕੀਤਾ ਜਾਂਦਾ ਹੋਸਪਿਟਲਾਂ ਦੇ ਵਿੱਚ ਉਹਨਾਂ ਦੇ। ਬਾਕੀ ਜਿਹੜਾ ਉਹ ਇੱਕ ਡਰਾਮਾ ਹੁੰਦਾ ਹੈਗਾ ਆ, ਹੱਥ ਲਾ ਕੇ ਠੀਕ ਕਰ ਦੇਣਾ, ਜਿਹਦੇ ਵਿੱਚ ਔਰਤਾਂ ਆਪਾਂ ਦੇਖਦੇ ਹੈਗੇ ਆ ਵੀ ਚੀਕਾਂ ਮਾਰਦੀਆਂ ਹੈਗੀਆਂ ਆ, ਪਾਦਰੀ ਹੱਥ ਲਾਉਂਦਾ ਹੈਗਾ ਮੱਥੇ 'ਤੇ ਅਤੇ ਉਹ ਚੀਕਾਂ ਮਾਰਦੀਆਂ ਹੈਗੀਆਂ, ਇੱਕ ਡਰਾਮਾ ਕੀਤਾ ਜਾਂਦਾ ਹੈਗਾ, ਟੱਪਦੇ ਹੈਗੇ ਲੋਕ। ਉਹਦੇ ਵਿੱਚ ਉਹਨਾਂ ਨੂੰ ਜਿਹੜੀਆਂ ਔਰਤਾਂ ਮੇਨ ਮੂਹਰੇ ਆਉਂਦੀਆਂ ਹੈਗੀਆਂ, ਉਹਨਾਂ ਨੂੰ ਕਿੰਨੇ ਪੈਸੇ ਦਿੱਤੇ ਜਾਂਦੇ ਹੈਗੇ ਆ ਉਸ ਰੋਲ ਨੂੰ ਪਲੇਅ ਕਰਨ ਦੇ ਲਈ। ਹੁਣ ਗੱਲ ਇਹ ਆਉਂਦੀ ਹੈ ਸਾਨੂੰ ਉਹਨਾਂ ਦਾ ਈਸਾਈਆਂ ਦਾ ਪੰਜਾਬ ਦੇ ਵਿੱਚ ਇਹ ਕੰਮ ਦੀਂਹਦਾ ਹੈਗਾ ਆ, ਪਰ ਜਿਹੜਾ ਮੈਂ ਇੱਕ ਖਬਰ ਦੇਖ ਰਿਹਾ ਸੀਗਾ ਵੀ ਜਿਹੜਾ ਕਹਿੰਦੇ ਵੀ ਖਬਰ ਲੱਗੀ ਸੀ ਡੇਲੀ ਪੰਜਾਬ ਦੀ ਸੀਗੀ ਨਿਊਜ਼, ਹੋਰ ਵੀ ਕਈਆਂ ਚੈਨਲਾਂ 'ਤੇ ਇੱਦਾਂ ਖਬਰਾਂ ਆਉਂਦੀਆਂ ਹੈਗੀਆਂ, ਆਪਾਂ ਦੇਖਦੇ ਹੈਗੇ ਆ। ਔਰ ਉਹ ਜਦੋਂ ਦੇਖਦੇ ਹੈਗੇ ਵੀ ਕਹਿੰਦੇ ਵੀ ਜਿਹਦਾ ਇਲਾਜ ਕਿਤੇ ਵੀ ਨਹੀਂ ਹੁੰਦਾ ਨਾ, ਜਦੋਂ ਡਾਕਟਰ ਵੀ ਜਵਾਬ ਦੇ ਦਿੰਦੇ ਹੈਗੇ ਆ, ਉਹਦਾ ਇਲਾਜ ਦਰਬਾਰ ਸਾਹਿਬ ਦੇ ਵਿੱਚ ਰਾਮਦਾਸ ਸਰੋਵਰ ਨਹਾਤੇ, ਸਰੋਵਰ ਦੇ ਵਿੱਚ ਨਹਾਉਣ ਨਾਲ ਹੋ ਜਾਂਦਾ। ਹੁਣ ਜੇ ਕੋਈ ਬੰਦਾ ਇਹ ਸੋਚ ਕੇ ਸਰੋਵਰ ਦੇ ਵਿੱਚ ਨਹਾਉਣ ਜਾਵੇ, ਇੱਕ ਵਾਰੀ ਨਹਾਵੇ, ਦੋ ਵਾਰੀ ਨਹਾਵੇ, 10 ਵਾਰੀ ਨਹਾਉਣ ਜਾਵੇ, ਉਸ ਤੋਂ ਬਾਅਦ ਵਿੱਚ ਵੀ ਉਹਦਾ ਉਹ ਰੋਗ ਠੀਕ ਨਾ ਹੋਵੇ, ਤਾਂ ਫਿਰ ਬਾਅਦ ਵਿੱਚ ਕੋਈ ਉਹਨੂੰ ਕਵੇ ਭਾਈ ਉੱਥੇ ਜਾ ਕੇ ਦੇਖ ਇੱਕ ਵਾਰ, ਜੇ ਉੱਥੇ ਜਾ ਕੇ ਇੱਕ ਵਾਰ ਦੋ ਵਾਰ ਉਹਦਾ ਉੱਥੇ ਉਹਦਾ ਸੂਤ ਲੱਗ ਗਿਆ, ਠੀਕ ਹੋ ਗਿਆ, ਤਾਂ ਫਿਰ ਉਹ ਉੱਥੇ ਜੁੜੂਗਾ ਕਿ ਦਰਬਾਰ ਸਾਹਿਬ ਨਾਲ ਜੁੜੂਗਾ? ਇੱਦਾਂ ਹੀ ਜੇਕਰ ਉਹਨੂੰ ਕੋਈ ਕਹਿ ਦੇਵੇ ਉੱਥੇ ਪੀਰ ਦੀ ਦਰਗਾਹ 'ਤੇ ਜਾ ਕੇ ਚਾਦਰ ਚਾੜ੍ਹ ਆ ਇੱਕ ਵਾਰੀ, ਉਹ ਉੱਥੇ ਜਾਊਗਾ। ਉਹ ਫਲਾਨੇ ਬਾਬੇ ਦੇ ਇੱਕ ਵਾਰੀ ਜਾ ਕੇ ਉੱਥੇ ਜਾਇਆ, ਫਲਾਨਾ ਬਾਬਾ ਰਾਖ ਦਿੰਦਾ ਉੱਥੇ ਜਾਇਆ, ਧਾਗਾ ਬਣਾ ਲਾ ਉੱਥੇ ਜਾ, ਉਹ ਉੱਥੇ ਜਾਊਗਾ। ਇੱਦਾਂ ਹੀ ਜਿਹੜਾ ਹੈਗਾ ਆ ਲੋਕਾਂ ਨੂੰ ਜਿੱਥੇ ਮਾੜੀ ਜਿਹੀ ਕਹਿੰਦੇ ਹੁੰਦੇ ਵੀ ਮਿੱਟੀ ਜਿਹੜੀ ਹੁੰਦੀ ਆ ਸਵਾਹ ਦੀ ਚੁਟਕੀ ਨਾਲ ਆਰਾਮ ਆਉਣ ਵਾਲੀ ਗੱਲ, ਉਹ ਸਵਾਹ ਦੀ ਚੁਟਕੀ ਨਾਲ ਜਦੋਂ ਆਰਾਮ ਆ ਜਾਂਦਾ ਲੋਕਾਂ ਨੂੰ, ਉਹ ਉੱਥੇ ਪੱਕੇ ਦੇ ਪੱਕੇ ਆਪ ਤਾਂ ਜੁੜਦੇ ਆ, ਆਪਣੀਆਂ ਪੀੜ੍ਹੀਆਂ ਨੂੰ ਵੀ ਜੋੜ ਲੈਂਦੇ ਆ।
ਤੇ ਉਹ ਪਖੰਡ ਤੇ ਉਸ ਵੇਲੇ ਕਬੀਰ ਜੀ ਮਹਾਰਾਜ ਨੇ ਚੋਟ ਮਾਰੀ, ਜਿਹੜਾ ਪਖੰਡ ਸੀਗਾ ਜਿਹਦੇ ਵਿੱਚ ਉਹ ਕਹਿੰਦੇ ਹੈਗੇ ਆ ਕਿ ਭਾਈ ਤੁਸੀਂ ਇਹ ਜਿਹੜਾ ਮੱਥੇ ਤੇ ਤਿਲਕ ਲਾਉਂਦੇ ਹੈ ਨਾ, ਕਹਿੰਦੇ ਹੁੰਦੇ ਮਾਥੇ ਤਿਲਕ ਹੱਥ ਮਾਲਾ ਬਾਨਾ, ਲੋਗਨ ਰਾਮ ਖਿਲਾਉਣਾ ਜਾਣਾ। ਹੁਣ ਇਹਦੇ ਵਿੱਚ ਇੰਨੇ ਕੁ ਸ਼ਬਦ ਦੇ ਵਿੱਚ ਹੀ ਉਹਨਾਂ ਨੇ ਉਹ ਪੁਜਾਰੀ ਨੂੰ ਐਡੀ ਚੋਟ ਮਾਰੀ ਕਿ ਯਾਰ ਤੁਸੀਂ ਜਿਹਨੂੰ ਇੱਕ ਉਹ ਰੱਬ, ਭਗਵਾਨ, ਅੱਲਾ, ਜਿਹਨੂੰ ਹੈ ਨਾ ਉਹ ਵਾਹਿਗੁਰੂ ਜਾਂ ਕਹਿ ਲਓ ਅੱਜ ਦੇ ਸਮੇਂ ਜਿਹੜਾ ਵੀ ਉਹ ਕੁਦਰਤ ਦਾ ਤੁਸੀਂ ਉਸ ਇੱਕ ਸ਼ਕਤੀ ਨੂੰ ਮੰਨਦੇ ਹੋ, ਉਹ ਸ਼ਕਤੀ ਦਾ ਜਿਹੜਾ ਵੀ ਨਾਂ ਹੈਗਾ ਅੱਜ ਦੇ ਸਮੇਂ ਉਹਨੂੰ ਨਾਲ ਲੈ ਲਓ। ਸਤਿਗੁਰੂ ਕਬੀਰ ਜੀ ਕਹਿੰਦੇ ਹੈਗੇ ਆ ਵੀ ਯਾਰ ਤੁਸੀਂ ਉਹਨੂੰ ਇੱਕ ਖਿਡੌਣੇ ਵਾਂਗੂ, ਜਿੱਦਾਂ ਨਿਆਣਾ ਅੱਜ ਆਪਾਂ ਦੇਖਦੇ ਹੈਗੇ ਆ ਵੀ ਉਹ ਇੱਕ ਖਿਡੌਣੇ ਹੁੰਦੇ ਹੁੰਦੇ ਸੀ, ਉਹਦੇ ਵਿੱਚ ਚਾਬੀ ਇੱਦਾਂ ਘੁਮਾ ਦਿੱਤੀ ਜਾਂਦੀ ਸੀ ਤਾਂ ਉਦੋਂ ਬਾਅਦ ਉਹ ਟੱਪਦਾ ਸੀਗਾ ਤੇ ਉਹਦੇ ਵਿੱਚੋਂ ਆਵਾਜ਼ਾਂ ਨਿਕਲਦੀਆਂ। ਇੱਦਾਂ ਦਾ ਤੁਸੀਂ ਉਸ ਆਪਣੇ ਉਸ ਸ਼ਕਤੀ ਨੂੰ, ਰੱਬ ਨੂੰ, ਅੱਲਾ ਨੂੰ, ਵਾਹਿਗੁਰੂ ਨੂੰ ਮੰਨਿਆ ਹੈਗਾ ਆ, ਬਣਾਇਆ ਹੈਗਾ ਆ ਕਿ ਮੈਂ ਇੱਦਾਂ ਮੱਥੇ 'ਤੇ ਤਿਲਕ ਲਾ ਲਊਂਗਾ, ਹੱਥ ਵਿੱਚ ਮਾਲਾ ਫੜ ਲਊਂਗਾ, ਗਲ ਵਿੱਚ ਮਾਲਾ ਪਾ ਲਊਂਗਾ, ਭਗਵੇਂ ਕੱਪੜੇ ਪਾ ਲਊਂਗਾ, ਜਾਂ ਫਿਰ ਅੱਖਾਂ ਬੰਦ ਕਰਕੇ ਬਹਿ ਜਾਊਗਾ, ਜਾਂ ਫਿਰ ਫਲਾਨੀ ਥਾਂ 'ਤੇ ਜਦੋਂ ਜਾਊਂਗਾ। ਔਰ ਇਹਨਾਂ ਸਾਰੀਆਂ ਥਾਵਾਂ 'ਤੇ ਜਿਹੜੀਆਂ ਹੈਗੀਆਂ ਕਬੀਰ ਜੀ ਨੇ ਬਿਲਕੁਲ ਮੁੱਢੋਂ ਰੱਦ ਕੀਤੀਆਂ ਗੱਲਾਂ ਇਹ ਸਾਰੀਆਂ, ਭਾਵੇਂ ਉਹ ਅਗਲਾ ਪਿਛਲਾ ਜਨਮ ਆ। ਕਹਿੰਦੇ ਹੁੰਦੇ ਕਬੀਰ ਜੀ ਕਹਿੰਦੇ ਆ ਨਾ ਬਈ ਕਬੀਰ ਮਾਨਸ ਜਨਮ ਦੁਰਲਭ ਹੈ, ਹੋਤ ਨਾ ਬਾਰੋ ਬਾਰ, ਜੋ ਫਲ ਬਨ ਪਾ ਕੇ ਭੋਏ ਗਿਰੇ, ਬਹੁਰ ਨਾ ਲਾਗੇ ਡਾਰ। ਤੇ ਇੱਥੋਂ ਇਹ ਬਿਲਕੁਲ ਰੱਦ ਹੋ ਗਿਆ ਕਿ ਤੁਹਾਡਾ ਜਿਹੜਾ ਅਗਲਾ ਜਨਮ ਆ, ਜਿਹਤੇ ਪੂਰਾ ਕਨਸੈਪਟ ਹੀ ਖੜਾ ਪੁਜਾਰੀ ਦਾ। ਇਹੀ ਕਹਿੰਦੇ ਆ ਨਾ, ਪੁਜਾਰੀ ਕਹਿੰਦਾ ਆ ਵੀ ਅਗਲਾ ਜਨਮ ਹੋਣਾ ਹੈਗਾ ਆ ਤੁਹਾਡਾ, ਆਹ ਜਨਮ ਜਿਹੜਾ ਹੈਗਾ ਆ ਇਹਦੇ ਵਿੱਚ ਜਿਹੜੀਆਂ ਦੁੱਖ ਤਕਲੀਫਾਂ ਆ ਉਹ ਪਿਛਲੇ ਜਨਮ ਕਰਕੇ ਆ, ਤੇ ਪਰ ਜਿਹੜਾ ਅਗਲਾ ਜਨਮ ਹੋਣਾ ਆ ਜਾਂ ਅਗਲੀ ਜਿਹੜੀ 84 ਕੱਟਣੀ ਆ ਵੀ ਹੋਵੇ ਹੀ ਨਾ, ਤੁਸੀਂ ਉਹ ਰੱਬ ਦੀ, ਪਰਮਾਤਮਾ ਦੀ, ਵਾਹਿਗੁਰੂ ਦੀ, ਅੱਲਾ ਦੀ ਗੋਦ ਵਿੱਚ ਜਾ ਕੇ ਬਹਿ ਜਾਣਾ। ਤੇ ਉਹਦੇ ਲਈ ਤੁਸੀਂ ਆਹ ਫਲਾਨਾ ਫਲਾਨਾ ਕੰਮ ਕਰੋ, ਇੰਨਾ ਦਾਨ ਦੇਵੋ, ਇੰਨਾ ਤੁਸੀਂ ਇੰਨੇ ਪਾਠ ਕਰੋ, ਆਹ ਜੱਗ ਕਰਾਓ, ਆਹ ਹਵਨ ਕਰਾਓ, ਜਾਂ ਆਹ ਜਿਹੜਾ ਸ਼ਬਦ ਆ ਇਹਨੂੰ ਅੱਖਾਂ ਬੰਦ ਕਰਕੇ 2.5 ਘੰਟੇ, ਘੰਟਾ, 2 ਘੰਟੇ ਤੁਰਦੇ ਫਿਰਦੇ ਜਪੀ ਜਾਓ। ਯਾਨੀ ਕਿ ਇੱਦਾਂ ਦੇ ਊਲ ਜਲੂਲ ਅੱਜ ਸੋਸ਼ਲ ਮੀਡੀਆ ਆਪਾਂ ਦੇਖਦੇ ਹਾਂ ਬਹੁਤ ਥਾਵਾਂ 'ਤੇ ਜਿਹੜੇ ਲੋਕ ਥੋੜ੍ਹਾ ਜਿਹਾ ਉੱਪਰ ਉੱਠ ਜਾਂਦੇ ਉਹਨਾਂ ਨੂੰ ਉਹ ਚੀਜ਼ਾਂ ਦੇਖ ਕੇ ਹਾਸਾ ਆਉਂਦਾ। ਤੇ ਕਬੀਰ ਮਹਾਰਾਜ ਅੱਜ ਤੋਂ 500 ਸਾਲ, 600 ਸਾਲ ਪਹਿਲਾਂ ਉਹਨਾਂ ਦਾ ਕਹਿੰਦੇ ਵੀ ਜਨਮ ਗੁਰੂ ਰਵਿਦਾਸ ਮਹਾਰਾਜ ਜੀ ਦੇ ਸਮਕਾਲੀ ਹੋਏ ਹੈਗੇ ਆ। 1398 ਦੇ ਵਿੱਚ ਜਿਹੜਾ ਹੈਗਾ ਆ ਉਹਨਾਂ ਦਾ ਜੋ ਇਤਿਹਾਸਕਾਰ ਦੱਸਦੇ ਹੈਗੇ ਵੀ ਜਨਮ ਹੁੰਦਾ ਹੈਗਾ ਨਾ, ਯਾਨੀ ਕਿ ਫਿਰ 1398, ਯਾਨੀ ਕਿ ਫਿਰ ਉਹ ਜਿਹੜੇ ਹੈਗੇ ਆ ਵੀ 15ਵੀਂ ਸਦੀ ਦੇ ਕਹਿ ਲਓ ਵੀ ਇੱਕ ਮਹਾਨ ਇੱਕ ਫਿਲਾਸਫਰ ਹੈ।
ਸਤਿਗੁਰੂ ਕਬੀਰ ਜੀ, ਔਰ ਜਿਨ੍ਹਾਂ ਨੂੰ ਬਾਬਾ ਸਾਹਿਬ ਜੀ ਨੇ ਆਪਣੇ ਤਿੰਨਾਂ ਗੁਰੂਆਂ ਵਿੱਚੋਂ ਇੱਕ ਗੁਰੂ ਚੁਣਿਆ, ਇੱਕ ਗੁਰੂ ਮੰਨਿਆ ਆਪਣਾ ਉਹਨਾਂ ਨੇ। ਕਿਉਂ? ਕਹਿੰਦੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ, ਜਿਨ੍ਹਾਂ ਨੇ ਭਾਰਤ ਦਾ ਸੰਵਿਧਾਨ, ਭਾਰਤ ਦਾ ਨਿਰਮਾਤਾ ਜਿਨ੍ਹਾਂ ਨੂੰ ਕਿਹਾ ਜਾਂਦਾ ਹੈਗਾ, ਕਿਉਂਕਿ ਭਾਰਤ ਦਾ ਨਿਰਮਾਣ ਜਦੋਂ ਹੁੰਦਾ ਹੈਗਾ, ਭਾਰਤ ਆਜ਼ਾਦ ਹੋਣ ਤੋਂ ਬਾਅਦ 'ਚ ਉਹਨਾਂ ਦਾ ਸਭ ਤੋਂ ਵੱਡਾ ਯੋਗਦਾਨ ਬਾਬਾ ਸਾਹਿਬ ਦਾ। ਔਰ ਦੁਨੀਆ ਦੇ ਪੜ੍ਹੇ ਲਿਖੇ ਇਨਸਾਨ, ਭਾਰਤ ਦੇ ਉਸ ਵੇਲੇ ਦੇ ਸਭ ਤੋਂ ਨੰਬਰ 1 ਪੜ੍ਹੇ ਲਿਖੇ ਇਨਸਾਨ, ਤੇ ਉਹ ਤਥਾਗਤ ਬੁੱਧ ਨੂੰ ਚੁਣਦੇ ਆ, ਗੁਰੂ ਮੰਨਦੇ ਆ, ਕਬੀਰ ਜੀ ਨੂੰ ਗੁਰੂ ਮੰਨਦੇ ਆ ਤੇ ਜੋਤੀ ਰਾਓ ਫੂਲੇ ਜੀ ਨੂੰ ਗੁਰੂ ਮੰਨਦੇ ਆ। ਕਿਉਂ? ਕਿਉਂਕਿ ਤਿੰਨਾਂ ਨੇ ਉਸ ਪਖੰਡਵਾਦ ਨੂੰ ਨਹੀਂ ਮੰਨਿਆ, ਪੁਜਾਰੀ ਨੂੰ ਮੰਨਿਆ ਹੀ ਨਹੀਂ। ਉਹਨਾਂ ਨੇ ਉਹਨਾਂ ਦੇ ਪਿੱਲਰਾਂ ਨੂੰ ਢਹਿ ਢੇਰੀ ਕਰ ਦਿੱਤਾ ਔਰ ਸਿਰਫ ਤੇ ਸਿਰਫ ਕਿਹਤੇ ਜ਼ੋਰ ਦਿੱਤਾ? ਪੜ੍ਹੋ, ਸੰਘਰਸ਼ ਕਰੋ, ਜੁੜੋ। ਤਿੰਨ ਚੀਜ਼ਾਂ ਤੇ, ਤਿੰਨੇ ਚੀਜ਼ਾਂ ਤਿੰਨਾਂ ਗੁਰੂਆਂ ਤੋਂ, ਤਿੰਨੇ ਚੀਜ਼ਾਂ। ਸਤਿਗੁਰੂ ਕਬੀਰ ਸਾਹਿਬ ਜੀ ਕਹਿੰਦੇ ਹੈਗੇ ਨਾ, ਅੱਜ ਅਸੀਂ ਕਹਿੰਦੇ ਆ ਜੀ ਸਾਡਾ ਫਲਾਨਾ ਬਾਬਾ ਗੁਰੂ, ਉਹਨੂੰ ਪੁੱਛੋ ਅੱਜ ਜਿੱਦਾਂ ਤੁਸੀਂ ਆਪਾਂ ਪੁੱਛਦੇ ਨਾ ਕਿਸੇ ਨੂੰ।